ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਸੰਕਲਪ ਐਜੂਕੇਸ਼ਨਲ ਵੈਲਫੇਅਰ ਸੁਸਾਇਟੀ ਰਜਿਸਟਰਡ ਪੰਜਾਬ ਦੇ ਇਸ ਮੌਕੇ ਦਫ਼ਤਰ ਦੇ ਵਿੱਚ ਮੌਜੂਦ ਹਾਂ। ਮੈਂ ਸੰਸਥਾਪਕ ਪ੍ਰਧਾਨ ਨਰਿੰਦਰ ਸਿੰਘ ਸੰਧੂ ਆਪ ਜੀ ਨੂੰ ਦੱਸਣਾ ਚਾਹੁੰਦਾ ਹਾਂ ਕਿ ਅੱਜ ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਜੀ ਦੇ ਸ਼ਹੀਦੀ ਦਿਹਾੜੇ ਨੂੰ ਲੈ ਕੇ ਸਾਡੀ ਸੰਸਥਾ ਦੁਆਰਾ ਸਹਿਯੋਗੀ ਸੱਜਣਾ ਦੇ ਸਹਿਯੋਗ ਸਦਕਾ ਜਿਹੜਾ ਲੋੜਵੰਦਾਂ ਨੂੰ ਗਰਮ ਕੱਪੜੇ ਤੇ ਬੱਚਿਆਂ ਨੂੰ ਪੜ੍ਹਾਈ ਦਾ ਸਮਾਨ ਜਿੰਨੇ ਜੋਗੇ ਹੈ ਵੰਡਿਆ ਜਾਣਾ ਹੈ। ਮੈਂ ਇਸ ਵੀਡੀਓ ਜ਼ਰੀਏ ਦੱਸਣਾ ਚਾਹੁੰਦਾ ਹਾਂ ਕਿ ਜੋ ਤੁਸੀਂ ਇਹ ਗਰਮ ਕੱਪੜੇ ਦੇਖ ਰਹੇ ਹੋ, ਸਟੇਸ਼ਨਰੀ ਦੇਖ ਰਹੇ ਹੋ ਔਰ ਇਸ ਦੇ ਨਾਲ ਨਾਲ ਇੱਧਰ ਵੀ ਗਰਮ ਕੱਪੜੇ ਪਏ ਨੇ ਬੱਚਿਆਂ ਦੇ, ਬਜ਼ੁਰਗਾਂ ਦੇ, ਔਰਤਾਂ ਦੇ, ਤਾਂ ਇਹ ਸਮੱਗਰੀ ਦੇਣ ਦੇ ਵਿੱਚ ਜਿਹੜਾ ਸਹਿਯੋਗ ਕੀਤਾ ਹੈ ਕੇਵਨ ਚਹਿਲ ਹੈ, ਬੱਚਾ ਚਹਿਲ ਪਰਿਵਾਰ, ਉਸ ਦੇ ਨਾਲ ਨਾਲ ਸਰਦਾਰ ਸੁਖਦੇਵ ਸਿੰਘ ਬਰਾੜ ਕੈਨੇਡਾ, ਪ੍ਰਿੰਸੀਪਲ ਸਰਦਾਰ ਇਕਬਾਲ ਸਿੰਘ ਜੀ, ਪ੍ਰਵੀਨ ਗੋਇਲ ਜੀ ਔਰ ਐਸਕੇ ਫਲੈਕਸ ਪ੍ਰਿੰਟਰਸ ਦੇ ਸੰਚਾਲਕ ਪ੍ਰੀਤਿੰਦਰ ਸਿੰਘ ਰਾਹੁਲ ਵਿਨਾਇਕ ਜੀ। ਮੈਂ ਇਹਨਾਂ ਸਾਰਿਆਂ ਦਾ ਸਾਡੀ ਸੰਕਲਪ ਟੀਮ ਦੇ chairperson Kulwinder Kaur Brar, A to Z advertisement ਤੋਂ MD Sardar Harvinder Singh happy ਜੀ ਔਰ SS laptop point ਤੋਂ ਸਮੀਤ ਸਿੰਘ ਜੀ, ਅਮਰਜੀਤ ਸਿੰਘ ਘਾਰੂ ਜੀ, ਰਾਹੁਲ ਕਟਾਰੀਆ ਜੀ ਔਰ ਸਮੁੱਚੀ ਜਿਹੜੀ ਸਾਡੀ ਸੰਕਲਪ ਟੀਮ ਹੈਗੀ ਆ ਪੂਰੇ ਪੰਜਾਬ ਤੋਂ, ਉਹ ਇਹਨਾਂ ਸਾਰੇ ਸਹਿਯੋਗੀ ਸੱਜਣਾ ਦਾ ਤਹਿ ਦਿਲੋਂ ਧੰਨਵਾਦ ਕਰਦੀ ਹੈ। ਉਮੀਦ ਹੈ ਭਵਿੱਖ ਦੇ ਵਿੱਚ ਵੀ ਤੁਸੀਂ ਇਸ ਤਰ੍ਹਾਂ ਦਾ ਸਹਿਯੋਗ ਦਿੰਦੇ ਰਹੋਗੇ। ਧੰਨਵਾਦ, ਸ਼ੁਕਰੀਆ, ਸਤਿ ਸ਼੍ਰੀ ਅਕਾਲ।